The Truck Operator Welfare Society Sardulgarh ਵੱਲੋਂ ਹਰ ਸਾਲ ਦੀ ਤਰ੍ਹਾਂ ਸ਼ੁਕਰਾਨੇ ਵਜੋਂ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ। ਇਸ ਮੌਕੇ ਵੱਡੀ ਗਿਣਤੀ ਵਿੱਚ ਟਰੱਕ ਆਪਰੇਟਰ ਤੋਂ ਇਲਾਵਾ ਇਲਾਕੇ ਦੀਆਂ ਅਨੇਕਾਂ ਪੰਚਾਇਤਾਂ, ਪੰਚ, ਸਰਪੰਚ, ਸ਼ਹਿਰ ਵਾਸੀ ਅਤੇ ਇਲਾਕਾ ਵਾਸੀ ਵੱਡੀ ਗਿਣਤੀ ਵਿੱਚ ਪੁੱਜੇ। ਇਸ ਮੌਕੇ ਇਲਾਕੇ ਦੀਆਂ ਅਨੇਕਾਂ ਨਾਮਵਰ ਸ਼ਖਸੀਅਤਾਂ ਦਾ ਸਿਰੋਪਾਉ ਪਾ ਕੇ ਟਰੱਕ ਯੂਨੀਅਨ ਦੇ ਪ੍ਰਧਾਨ ਦਰਸ਼ਨ ਸਿੰਘ ਚੈਨੇਵਾਲਾ ਵੱਲੋਂ ਸਨਮਾਨਿਤ ਕੀਤਾ ਗਿਆ। ਵਿਸ਼ੇਸ਼ ਤੌਰ ਤੇ ਇਸ ਸਮਾਗਮ ਵਿੱਚ ਪੁੱਜੇ ਸਰਦੂਲਗੜ੍ਹ ਦੇ ਵਿਧਾਇਕ ਗੁਰਪ੍ਰੀਤ ਸਿੰਘ ਬਣਾਵਾਲੀ ਨੇ ਜਿੱਥੇ ਨਵੇਂ ਬਣੇ ਟਰੱਕ ਯੂਨੀਅਨ ਦੇ ਪ੍ਰਧਾਨ ਨੂੰ ਵਧਾਈ ਦਿੱਤੀ, ਉੱਥੇ ਉਹਨਾਂ ਸਮੁੱਚੇ ਟਰੱਕ ਆਪਰੇਟਰਾਂ ਨੂੰ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਮਿਲ ਜੁਲ ਕੇ ਟਰੱਕ ਯੂਨੀਅਨ ਦੇ ਕੰਮਾਂ ਬਾਰੇ ਭਾਈਚਾਰਕ ਸਾਂਝ ਬਣਾਉਣ ਦੀ ਅਪੀਲ ਕੀਤੀ। ਉਹਨਾਂ ਕਿਹਾ ਕਿ ਟਰੱਕ ਯੂਨੀਅਨ ਦੀਆਂ ਜੋ ਵੀ ਸਮੱਸਿਆਵਾਂ ਹੋਣਗੀਆਂ, ਉਸ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਨ ਦੀ ਹਰ ਸੰਭਵ ਕੋਸ਼ਿਸ਼ ਕੀਤੀ ਜਾਵੇਗੀ। ਇਸ ਮੌਕੇ ਡੇਰਾ ਬਾਬਾ ਹਸਪਤਾਲਾਂ ਦੇ ਮਹੰਤ ਬਾਬਾ ਕੇਵਲਦਾਸ, ਡੇਰਾ ਕਰੀਪੁਰ ਡੁੰਮ ਦੇ ਮਹੰਤ ਬਾਬਾ ਮੱਖਣ ਮੁਨੀ, ਗੁਰਦੁਆਰਾ ਸਾਹਿਬ ਫੱਤਾ ਮਲੋਕਾ ਦੇ ਸੇਵਾਦਾਰ ਬਾਬਾ ਦਰਸ਼ਨ ਸਿੰਘ ਆਦਿ ਹਾਜ਼ਰ ਸਨ। ਦੇਖੋ ਸਰਦੂਲਗੜ੍ਹ ਤੋਂ ਪੱਤਰਕਾਰ ਗੁਰਜੀਤ ਸਿੰਘ ਸਿੰਘ ਦੀ ਵਿਸ਼ੇਸ਼ ਰਿਪੋਰਟ।
ਕਿਹਾ, ਕਹਿੰਦਾ, ਰਾਜ ਭਾਗ ਲੈ ਲਓ, ਸਾਰਾ ਕੁਝ, ਪਰ ਮੈਨੂੰ ਠੀਕ ਕਰ ਦਿਓ। ਹੁਣ ਉਹ ਜਿਹੜੇ ਵੈਦ ਨੇ, ਉਹ ਕਹਿਣ ਲੱਗੇ, ਬਾਦਸ਼ਾਹ ਜੀ, ਅਸੀਂ ਉਹੀ ਆ ਜਿਹੜੇ ਤੈਨੂੰ ਪਹਿਲਾਂ ਵੀ ਠੀਕ ਕਰਦੇ ਆ।
ਝਨੀਰ ਮੁੱਖ ਤੌਰ ਤੇ ਆਏ ਨੇ ਔਰ ਬਾਕੀ ਸਾਰੇ ਪਿੰਡ ਦੇ ਨੰਬਰਦਾਰ, ਪਿੰਡ ਸਰਪੰਚ ਸਾਰੇ ਪਹੁੰਚੇ ਨੇ, ਜਿਸ ਦਾ ਅਸੀਂ ਇੱਥੇ ਇਹਨਾਂ ਦਾ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਮੈਂ ਸਭ ਤੋਂ ਪਹਿਲਾਂ ਬਾਬਾ ਜੀ ਕੇਵਲਦਾਸ ਜੀ ਬਟਾਲੇ ਵਾਲੇ, ਉਹਨਾਂ ਨੂੰ ਬੇਨਤੀ ਕਰੂੰਗਾ ਵੀ ਟਾਈਮ ਥੋੜ੍ਹਾ ਘੱਟ, ਹੁਣ ਟਾਈਮ ਜ਼ਿਆਦਾ ਹੋ ਗਿਆ। ਬਾਬਾ ਕੇਵਲਦਾਸ ਜੀ ਬਟਾਲੇ।
ਬੋਲੇ ਸੋ ਨਿਹਾਲ।
ਸਾਡੇ ਬਾਬਾ ਜੀ ਕੇਵਲਦਾਸ ਜੀ, ਮੱਖਣ ਮੁਨੀ ਜੀ, ਸਾਡੇ ਸਾਰੇ ਹੀ ਐਮਸੀ ਸਾਹਿਬਾਨ, ਪ੍ਰਧਾਨ, ਸੀਨੀਅਰ ਮੀਤ ਪ੍ਰਧਾਨ, ਇਲਾਕੇ ਦੇ ਪੰਚ, ਸਰਪੰਚ ਤੇ ਨੰਬਰਦਾਰ ਸਾਹਿਬਾਨ, ਹੋਰ ਵੱਖ-ਵੱਖ ਅਹੁਦਿਆਂ ਤੇ ਵਿਰਾਜਮਾਨ ਆਗੂ ਸਾਹਿਬਾਨ, ਪ੍ਰੈਸ, ਸਾਰਿਆਂ ਨੂੰ ਮੈਂ ਜੀ ਆਇਆਂ ਨੂੰ ਕਹਿੰਦਾ ਤੇ ਧੰਨਵਾਦ ਕਰਦਾ। ਆਪਾਂ ਸਾਰੇ ਰਲ ਕੇ ਗੁਰੂ ਦਾ ਸ਼ੁਕਰਾਨਾ ਕਰ ਰਹੇ ਹਾਂ, ਗੁਰੂ ਦਾ ਆਸ਼ੀਰਵਾਦ ਲੈ ਰਹੇ ਹਾਂ। ਜਿਵੇਂ ਮੇਰੇ ਤੋਂ ਪਹਿਲਾਂ ਬਾਬਾ ਜੀ ਨੇ ਕਿਹਾ ਕਿ ਜਿਹੜੀ ਡਰਾਈਵਰੀ ਆ, ਬਹੁਤ ਔਖਾ ਕੰਮ ਆ, ਨੀਂਦਰੇ 'ਚ ਰਹਿ ਕੇ ਤੇ ਮੰਜ਼ਿਲ ਤੇ ਪਹੁੰਚਣਾ, ਉਹ ਵੀ ਸਮੇਂ ਸਿਰ ਪਹੁੰਚਣਾ, ਆਪਣਾ ਘਰ-ਬਾਰ ਛੱਡ ਕੇ ਸੜਕਾਂ ਤੇ ਰਹਿਣਾ। ਕਈ ਵਾਰੀ ਅਸੀਂ ਸੋਚਦੇ ਹੁੰਦੇ ਆ ਕਿ ਜੇ ਸਬਰ ਆ, ਉਹ ਸ਼ਾਇਦ ਡਰਾਈਵਰ ਨੂੰ ਦਿੱਤਾ। ਮੈਂ ਦੇਖਿਆ ਕਿ ਕਈ ਵਾਰੀ ਗੱਡੀ ਖਾਲੀ ਵੀ ਹੁੰਦੀ, ਆਪਾਂ ਕਾਹਲੀ ਕਰਨ ਲੱਗ ਜਾਂਦੇ, ਜੇ ਬਿੱਲ ਵੀ ਭਰਨ ਜਾਣਾ ਹੋਵੇ ਤਾਂ ਵੀ ਲਾਈਨ ਤੋੜ ਦਿੰਦੇ ਆ ਤੇ ਆਪਾਂ ਤਾਂ ਮੱਥਾ ਟੇਕਣ ਲੱਗੇ ਵੀ ਇੱਕ ਦੂਜੇ ਤੋਂ ਅੱਗੇ ਲੰਘਣ ਦੀ ਕੋਸ਼ਿਸ਼ ਕਰਦੇ ਆ। ਪਰ ਇਹ ਦੋ ਦੋ ਤਿੰਨ ਤਿੰਨ ਦਿਨ ਸੜਕ ਤੇ ਬੈਠੇ ਰਹਿੰਦੇ ਆ ਕਿ ਗੱਡੀ ਖਾਲੀ ਨਹੀਂ ਹੋਈ। ਇਹ ਸਬਰ ਡਰਾਈਵਰਾਂ ਨੂੰ ਬਖਸ਼ਿਆ ਪਰਮਾਤਮਾ ਨੇ। ਤੇ ਜੇ ਇਹ ਨਾ ਹੋਣ, ਆਪਣਾ ਕਾਰੋਬਾਰ ਵੀ ਖੜ੍ਹ ਜੇ, ਕਿਉਂਕਿ ਹਰੇਕ ਚੀਜ਼ ਨੂੰ ਸਮੇਂ ਸਿਰ ਮੰਜ਼ਿਲ ਤੇ ਪਹੁੰਚਾਉਣਾ ਰਿਸਕ ਲੈ ਕੇ ਬਹੁਤ ਵੱਡਾ ਕੰਮ ਆ, ਇੱਕ ਤਰ੍ਹਾਂ ਦੀ ਸੇਵਾ। ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਆ ਕਿ ਸਾਡੇ ਸਾਰੇ ਡਰਾਈਵਰ, ਕੰਡਕਟਰ ਵੀਰਾਂ ਨੂੰ ਪਰਮਾਤਮਾ ਚੜ੍ਹਦੀਆਂ ਕਲਾਂ, ਤੰਦਰੁਸਤੀਆਂ ਬਖਸ਼ੇ, ਤਰੱਕੀਆਂ ਬਖਸ਼ੇ, ਇਹ ਸਾਡੀ ਯੂਨੀਅਨ ਦਿਨ ਰਾਤ ਤਰੱਕੀ ਕਰੇ। ਪਹਿਲਾਂ ਜਿੰਨੇ ਵੀ ਪ੍ਰਧਾਨ ਸਾਹਿਬਾਨ ਇੱਥੇ ਸਾਬਕਾ ਬੈਠੇ ਨੇ, ਉਹਨਾਂ ਨੇ ਵੀ ਸੇਵਾ ਕੀਤੀ ਆ। ਹੁਣ ਇਹ ਜ਼ਿੰਮੇਵਾਰੀ ਦਰਸ਼ਨ ਸਿੰਘ ਤੇ ਗੁਰਤੇਜ ਸਿੰਘ ਦੇ ਪੱਲੇ ਆ ਗਈ। ਤੇ ਮੈਂ ਇਹੀ ਕਹਿਣਾ ਕਿ ਜੋ ਕੰਮ ਟਰੱਕ ਆਪਰੇਟਰ ਚਾਹੁੰਦੇ ਨੇ, ਜੋ ਸੇਵਾ ਤੁਹਾਨੂੰ ਲਾਈ ਆ, ਇਮਾਨਦਾਰੀ ਦੇ ਨਾਲ ਤੁਸੀਂ ਉਹ ਸੇਵਾ ਪੂਰੀ ਕਰੋ। ਤੇ ਜਿਵੇਂ ਆੜ੍ਹਤੀਆਂ ਦੇ ਨਾਲ, ਸੈਲਰ ਐਸੋਸੀਏਸ਼ਨ ਦੇ ਨਾਲ, ਲੇਬਰ ਵਾਲਿਆਂ ਦੇ ਨਾਲ, ਕਿਉਂਕਿ ਇਹ ਸਾਰੀ ਇੱਕ ਮਾਲਾ ਦੀ ਤਰ੍ਹਾਂ ਕੰਮ ਆ। ਟਰੱਕ ਯੂਨੀਅਨ, ਆੜ੍ਹਤੀ association, seller association, labour union, ਜੇ ਸਾਰਿਆਂ ਦਾ ਸੁਮੇਲ ਹੋ ਜਾਂਦਾ ਤਾਂ ਸਾਰੀ ਤਰੱਕੀ ਕਰਦੇ ਕੋਈ ਮੁਸ਼ਕਲ ਨਹੀਂ ਆਉਂਦੀ। ਤੇ ਮੈਨੂੰ ਪਹਿਲਾਂ ਵੀ ਮਾਣ ਆ, ਹੁਣ ਵੀ ਆਸ ਆ ਕਿ ਇਹ ਸਾਰੇ ਜਣੇ ਰਲ ਕੇ, ਸਿਰ ਜੋੜ ਕੇ ਕੰਮ ਕਰਨਗੇ, ਜਿਹੜੀ ਕੋਈ ਮੁਸ਼ਕਲ ਆਉਂਦੀ ਆ ਆਪਸ ਦੇ ਵਿੱਚ ਬੈਠ ਕੇ ਹੱਲ ਕਰਨਗੇ। ਤੇ ਮੈਨੂੰ 3 ਸਾਲਾਂ ਦੇ ਵਿੱਚ ਇਹ ਵੀ ਮਾਣ ਆ ਕਿ ਪਹਿਲਾਂ ਆਪਰੇਟਰਾਂ ਨੇ ਆਖਿਆ ਕਮੇਟੀ ਬਣਾ ਲਓ, ਅਸੀਂ ਕਮੇਟੀ ਬਣਾਤੀ। ਫਿਰ ਕਹਿੰਦੇ ਜ਼ਿੰਮੇਵਾਰੀ ਫਲਾਨਾ ਸਿੰਘ ਨੂੰ ਦੇ ਦਿਓ, ਅਸੀਂ ਉਹ ਦੇਤੀ। ਫਿਰ ਸਾਰੇ ਆਪਰੇਟਰ ਆ ਕੇ ਕਹਿੰਦੇ ਜੀ ਹੁਣ ਜ਼ਿੰਮੇਵਾਰੀ ਫਲਾਨੇ ਨੂੰ ਦੇ ਦਿਓ, ਜ਼ਿੰਮੇਵਾਰੀ ਦੇਤੀ। ਤੇ ਸਾਰੇ ਟਰੱਕ ਆਪਰੇਟਰ ਵੀ ਸਹਿਯੋਗ ਕਰਦੇ ਨੇ। ਤੁਸੀਂ ਰਲ ਕੇ ਕੰਮ ਕਰਨਾ, ਮੇਰੇ ਲਈ ਤਾਂ ਸਾਰੇ ਟਰੱਕ ਆਪਰੇਟਰ ਪ੍ਰਧਾਨ ਨੇ। ਤੁਸੀਂ ਸੇਵਾ ਕਰਨੀ ਆ, ਤਕੜੇ ਹੋ ਕੇ ਸੇਵਾ ਕਰੋ। ਜੋ ਜਿੱਥੇ ਮੇਰੀ ਲੋੜ ਆ, ਮੇਰੀ ਜ਼ਰੂਰਤ ਆ ਗਈ ਜਿਸ ਕੰਮ ਦੇ ਵਾਸਤੇ, ਮੈਂ ਹਮੇਸ਼ਾ ਹਾਜ਼ਰ ਹਾਂ। ਆਪਣੇ ਇਲਾਕੇ ਦੀਆਂ ਮੇਨ ਸੜਕਾਂ ਸੀਗੀਆਂ, ਤੁਸੀਂ ਜਾਂਦੇ ਸੀ, ਜੇ ਤੁਸੀਂ ਇੱਥੋਂ ਆਲੂਪੁਰ ਨੂੰ ਜਾਣਾ, ਮੈਨੂੰ ਲੱਗਦਾ ਉਹ ਸੜਕ ਤੇ ਤਾਂ ਕੋਈ ਪੈਂਦਾ ਹੀ ਨਹੀਂ ਸੀਗਾ, ਕਹਿੰਦੇ ਟਾਇਰ ਪੜਾਕਾ ਮਾਰ ਜਾਂਦਾ, ਇੰਨਾ ਬੁਰਾ ਹਾਲ ਸੀ। ਉਹ ਸੜਕ ਦਾ ਨਿਰਮਾਣ ਕੀਤਾ। ਫਿਰ ਜੇ ਜਟਾਣੇ ਵਾਲੇ ਪਾਸੇ ਜਾਣਾ ਸੀ, ਕੁਸਲੇ ਵਾਲੇ ਪਾਸੇ ਜਾਣਾ ਸੀ, ਉਹ ਸੜਕ ਦਾ ਬੁਰਾ ਹਾਲ ਸੀ। ਫਿਰ ਰੋੜੀ ਵਾਲੀ ਸੜਕ ਦਾ ਬੁਰਾ ਹਾਲ ਸੀਗਾ। ਗੁਰੂ ਦੀ ਕਿਰਪਾ ਨਾਲ ਇਹ ਤਿੰਨੇ ਸੜਕਾਂ ਕੰਪਲੀਟ ਹੋ ਗਈਆਂ। ਆ ਹੁਣ 31 ਮਾਰਚ ਤੋਂ ਬਾਅਦ ਜਿਹੜੀ ਆਪਣੀ ਸਰਦੂਲਗੜ੍ਹ ਤੋਂ ਮਾਨਸਾ ਨੂੰ ਸੜਕ ਜਾਂਦੀ ਹੈਗੀ, ਇਹ ਤੇ ਵੀ ਸਾਰੀ ਤੇ ਪ੍ਰੀਮਿਕਸ ਪੈ ਕੇ ਇਹਦਾ ਟੈਂਡਰ ਹੋਣ ਜਾ ਰਿਹਾ ਹੈਗਾ। ਇਹ ਜਿਹੜੀ ਸੜਕ ਆ ਤੁਹਾਡੀ, ਇਹ ਹੁਣ 31 ਤੋਂ ਬਾਅਦ ਜਿਹੜੀ ਹੈਗੀ ਆ ਲੁੱਕ ਪੈਂਦੀ ਹੈ, ਗਰਮੀ ਦੇ ਵਿੱਚ, ਠੰਡ 'ਚ ਪੈ ਨਹੀਂ ਸਕਦੀ, ਟੈਂਡਰ ਤਾਂ ਹੋਇਆ ਹੋਇਆ। 31 ਮਾਰਚ ਤੋਂ ਬਾਅਦ ਇਹਦੇ ਤੇ ਸਾਰੀ ਤੇ ਝੰਡੇ ਆਪਣਾ ਜਿੱਥੇ ਹੱਦ ਆ ਗਈ ਸਰਸੇ ਹੱਦ ਤੱਕ, ਇਹਦੇ ਤੇ ਸਾਰੀ ਤੇ ਲੁੱਕ ਪੈ ਜਾਣੀ ਹੈ, ਕਿਉਂਕਿ ਜੇ ਸੜਕਾਂ ਵਧੀਆ ਹੋਣਗੀਆਂ ਤਾਂ ਸਾਡੇ ਖਰਚੇ ਵੀ ਬਚਣਗੇ ਤੇ ਟਾਇਰ ਵੀ ਬਚਣਗੇ। ਜਿਹੜਾ ਮੇਰੇ ਸਾਰੇ ਆ ਗਏ, ਤੁਹਾਡੀ ਜਿਹੜੀ ਆਪਣੀ ਆਲੂਪੁਰ ਤੋਂ ਕੌੜੀ ਵਾਲਾ, ਭੱਲਣ ਵਾਲਾ, ਇਹ ਸੜਕ ਨੂੰ ਵੀ ਅਸੀਂ ਚੌੜੀ ਕਰ ਰਹੇ ਹਾਂਗੇ। ਜਿਹੜੀ ਆਲੂਪੁਰ ਤੋਂ ਖੈਰੇ ਨੂੰ ਸੜਕ ਜਾਂਦੀ ਹੈ ਟੁੱਟ ਗਈ, ਉਹਦੇ ਵੀ ਜਿਹੜੀ ਤੁਹਾਡੀ ਸੰਘੇ ਕੋਲੇ ਸੜਕ ਟੁੱਟੀ ਹੋਈ ਹੈਗੀ, ਜਿਹਦੇ ਨਾਨਕਸਰ ਘਾਟ ਦੇ ਕੋਲੇ ਤੇ ਅੱਗੇ ਮੋੜ ਤੇ ਸਕੂਲ ਕੋਲੇ, 28 ਲੱਖ ਰੁਪਈਆ ਉਹਦਾ ਵੀ 31 ਮਾਰਚ ਤੋਂ ਬਾਅਦ ਆ ਜਾਣਾ। ਤੇ ਇੱਕ ਜਿਹੜੀ ਆਪਣੀ ਝੰਡਾ ਕਲਾਂ ਨੂੰ ਜਾਂਦੀ ਹੈ ਸੜਕ, ਜਿੱਥੇ ਵੱਡੇ ਟਰੱਕਾਂ ਕਰਕੇ ਉਹ ਕੰਧ ਡਿੱਗ ਪਈ ਸੀਗੀ, ਉਹ ਵੀ ਇਹ ਬਜਟ ਕਰਕੇ ਰੁਕੀ ਆ, 31 ਮਾਰਚ ਤੋਂ ਬਾਅਦ ਉਹ ਵੀ ਬਣਾਵਾਂਗੇ। ਆ ਫੂਸ ਮੰਡੀ ਤੋਂ ਲੈ ਕੇ ਸਾਧੂ ਵਾਲੀ ਵਾਲਾ ਜਿਹੜਾ ਬੁਰਾ ਹਾਲ ਹੋਇਆਗਾ। ਸੋ ਕੱਲੀ ਕੱਲੀ ਗੱਲ ਤੇ ਅਸੀਂ ਲੱਗੇ ਹੋਏ ਆਂਗੇ। ਜੋ ਵੀ ਤੁਸੀਂ ਹੁਕਮ ਕਰੋਗੇ, ਹਮੇਸ਼ਾ ਹਾਜ਼ਰ ਹਾਂ। ਕੰਮ
ਭੋਗ ਪਾਏ ਗਏ ਨੇ, ਦਰਸ਼ਨ ਸਿੰਘ, ਕੀ ਕਹੋਗੇ?
ਮੈਂ ਦਰਸ਼ਨ ਸਿੰਘ, ਪ੍ਰਧਾਨ ਟਰੱਕ ਯੂਨੀਅਨ ਸਰਦੂਲਗੜ੍ਹ, ਤੇ ਹਰ ਸਾਲ ਦੀ ਤਰ੍ਹਾਂ ਅਖੰਡ ਪਾਠ ਅਸੀਂ ਹਰ ਸਾਲ ਕਰਾਉਂਦੇ ਹਾਂ ਤੇ ਉਸੇ ਤਰ੍ਹਾਂ ਸਾਰਾ ਐਤਕੀ ਵੀ ਸਭ ਅਖੰਡ ਪਾਠ ਕਰਾਇਆ ਹੈ। ਸੰਗਤਾਂ ਆਈਆਂ, ਸਾਰੇ ਐਮਐਲਏ ਸਾਹਿਬ ਵੀ ਆਏ, ਉਹਨਾਂ ਨੂੰ ਜੋ ਮੰਗਾਂ ਸੀ ਅਸੀਂ ਰੱਖੀਆਂ, ਉਹ ਵੀ ਸਾਡਾ ਮੰਗਾਂ ਮੰਨਦੇ ਆ, ਪਹਿਲਾਂ ਵੀ ਮੰਗੀਆਂ, ਅੱਗੇ ਵੀ ਹੋਰ ਮੰਗਾਂ ਮੰਨਣ ਦਾ ਭਰੋਸਾ ਦੇ ਕੇ ਗਏ ਹੈ। ਤੇ ਸਾਰੀ ਸੰਗਤ ਦਾ, ਜਿੰਨੇ ਵੀ ਇੱਥੇ ਟਰੱਕ ਆਪਰੇਟਰ, ਪੰਚਾਇਤਾਂ ਤੇ ਬਾਹਰਲੀਆਂ ਯੂਨੀਅਨਾਂ ਦੇ ਪ੍ਰਧਾਨ ਸਾਹਿਬਾਨ ਆਏ ਹੈ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।